ਡਾਕਟਰ BR Ambedkar ਦੇ ਜੋ ਪ੍ਰਤਿਮਾ ਨੂੰ ਤੋੜ ਭੰਨ ਕੀਤੀ ਗਈ ਕੁਝ ਸ਼ਰਾਰਤੀ ਅਨਸਰਾਂ ਦੀ ਤਰਫੋਂ, ਉਦੋਂ ਪੂਰੇ ਦੇਸ਼ ਵਿੱਚ 26 ਜਨਵਰੀ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀ। ਉਸੇ ਸਮੇਂ 'ਚ ਡਾਕਟਰ BR Ambedkar ਦੀ ਪ੍ਰਤਿਮਾ ਨੂੰ ਤੋੜ ਭੰਨ ਕੀਤੀ ਜਾ ਰਹੀ।
ਘਟਨਾ ਜੇ ਦੋਸ਼ੀਆਂ ਨੇ ਕੀਤੀ ਹੈ, ਅਪਰਾਧੀਆਂ ਨੇ ਜਿਹੜੇ, ਬਣਦੀ ਕਾਰਵਾਈ ਸਖਤ ਤੋਂ ਸਖਤ ਯਾਨੀ ਕਿ ਕੀਤੀ ਜਾਵੇ।
ਬਾਬਾ ਸਾਹਿਬ ਅਮਰ ਰਹੇ! ਅਮਰ ਰਹੇ, ਅਮਰ ਰਹੇ! ਬਾਬਾ ਸਾਹਿਬ ਅਮਰ ਰਹੇ! ਅਮਰ ਰਹੇ! ਜੈ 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 ਭੀਮ! ਜੈ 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 ਭੀਮ!
ਅੱਜ ਜਿਹੜਾ ਰੋਸ ਮੇਲਾ ਹੋਇਆ, ਇਹ ਬਾਬਾ ਸਾਹਿਬ ਦੀ ਮੂਰਤੀ ਜਿਹੜੀ ਅੰਮ੍ਰਿਤਸਰ ਵਿੱਚ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਵਿਸ਼ੇ ਤੇ ਅੱਜ ਰੋਸ ਪ੍ਰਦਰਸ਼ਨ ਮਲੋਟ ਵਿਖੇ ਕੱਢਿਆ ਗਿਆ ਸਫਾਈ ਸੇਵਕ ਯੂਨੀਅਨ ਵੱਲੋਂ ਤੇ ਸਮੂਹ ਭਾਈਚਾਰਾ, ਵਾਲਮੀਕ ਸਮਾਜ, ਐਸਸੀ ਸਮਾਜ, ਮੁਲਾਜ਼ਮ ਤੇ ਭਾਈਚਾਰਾ ਦੇ ਸਾਰੇ ਇਕੱਠ ਹੋ ਕੇ ਨਗਰ ਕੌਂਸਲ ਤੋਂ ਲੈ ਕੇ ਬੱਤੀ ਵਾਲੇ ਚੌਕ ਤੱਕ ਰੋਸ ਪ੍ਰਦਰਸ਼ਨ ਕੀਤਾ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ, ਜਿਹੜਾ ਲਗਾਤਾਰ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ?
ਜਿਹੜੀ ਘਟਨਾ ਜੇ ਦੋਸ਼ੀਆਂ ਨੇ ਕੀਤੀ ਹੈ, ਅਪਰਾਧੀਆਂ ਨੇ ਜਿਹੜੇ, ਬਣਦੀ ਕਾਰਵਾਈ ਸਖਤ ਤੋਂ ਸਖਤ ਯਾਨੀ ਕਿ ਕੀਤੀ ਜਾਵੇ ਉਹਨਾਂ ਤੇ।
ਮੇਰਾ ਨਾਮ ਜੀ ਭਾਰਤ ਕੁਮਾਰ ਬਾਗੜੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 26 ਤਰੀਕ ਅੰਮ੍ਰਿਤਸਰ ਵਿਖੇ ਡਾਕਟਰ BR Ambedkar ਦੇ ਜੋ ਪ੍ਰਤਿਮਾ ਨੂੰ ਤੋੜ ਭੰਨ ਕੀਤੀ ਗਈ ਕੁਝ ਸ਼ਰਾਰਤੀ ਅਨਸਰਾਂ ਦੀ ਤਰਫੋਂ, ਉਦੋਂ ਪੂਰੇ ਦੇਸ਼ ਵਿੱਚ 26 ਜਨਵਰੀ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀ। ਉਸੇ ਸਮੇਂ 'ਚ ਡਾਕਟਰ BR Ambedkar ਦੀ ਪ੍ਰਤਿਮਾ ਨੂੰ ਤੋੜ ਭੰਨ ਕੀਤੀ ਜਾ ਰਹੀ ਸੀ। ਇਹ ਅਸੀਂ ਸੋਚਦੇ ਹਾਂ ਕਿ ਇਹ ਮਨੂਵਾਦੀ ਸਮ੍ਰਿਤੀ ਵਾਲੇ ਲੋਕ ਇਹੋ ਜਿਹਾ ਕੰਮ ਕਰਦੇ ਹੈ, ਜੋ ਕਿ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋਆਂ ਨੂੰ ਤੋੜਦੇ ਹੈ, ਮੂਰਤੀਆਂ ਨੂੰ ਤੋੜਦੇ ਹੈ। ਤੇ ਇਸ ਕਾਰਨ ਸਾਡੇ ਐਸਸੀ ਭਾਈਚਾਰਾ ਸਮਾਜ, ਦਲਿਤ ਸਮਾਜ ਵਿੱਚ ਪੂਰਾ ਭਾਰੀ ਰੋਸ ਹੈ। ਅਸੀਂ ਸਰਕਾਰ ਤੋਂ ਇਹ ਬੇਨਤੀ ਕਰਦੇ ਕਿ ਇਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਤਾਂ ਜੋ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ। ਅੱਗੇ ਤੋਂ ਸ਼ਰਾਰਤੀ ਅਨਸਰ ਜਿਹੜੇ ਮਨੂਵਾਦੀ ਸਮ੍ਰਿਤੀ ਵਾਲੇ ਇਹੋ ਜਿਹੇ ਲੋਕ ਹੈਗੇ ਆ, ਉਹ ਅੱਗੇ ਤੋਂ ਇਹੋ ਜਿਹੀ ਕਾਰਵਾਈ ਨਾ ਕਰਨ ਜੀ। ਜੈ ਭੀਮ।